संगरूर के गावदा में बने सरकारी नशा छुड़ाऊ केंद्र से नशा पीड़ित भाग गए। भागने वाले नशा पीड़ितों की गिनती नौ है, जिनमें कि सात लड़के कोर्ट की तरफ से भेजे गए मुलजिम हैं, जिन पर एनडीपीएस के तहत मुकदमा चल रहा है और नशा पीड़ित होने के कारण कोर्ट ने जेल की बजाय उन्हें यहां भेजा हुआ था। खाना खाने के बाद खाने वाली प्लेट के साथ दो पुलिस कर्मियों के ऊपर और स्टाफ के ऊपर हमला करके भाग गए। क्या था ये पूरा मामला, आओ देखते हैं।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
Doctor Ishan Prakash, medical officer psychiatrist.
ਹਾਂ ਡਾਕਟਰ ਸਾਹਿਬ, ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੰਸੀਡੈਂਟ ਹੋਇਆ ਹੈਗਾ ਕੱਲ੍ਹ ਰਾਤ, ਕੀ ਘਟਨਾ ਹੋਈ ਹੈਗੀ?
ਹਾਂਜੀ, ਇਹ ਸਾਡੇ ਕੋਲ ਪੇਸ਼ੈਂਟ ਆਏ ਸੀਗੇ, ਜਿਹਦੇ ਵਿੱਚ ਉੱਨੀ ਪੇਸ਼ੈਂਟ ਕੋਰਟ ਥਰੂ ਆਏ ਸੀਗੇ। ਇਹਨਾਂ 'ਤੇ ਐਨ ਡੀ ਪੀ ਐਸ ਦਾ ਐਕਟ ਲੱਗਿਆ ਹੋਇਆ ਸੀ, ਸੈਕਸ਼ਨ ਸਤਾਈ ਅਤੇ ਚੌਂਹਠ, ਜਿਹਦੇ ਵਿੱਚ ਇਹਨਾਂ ਤੋਂ ਕੁਛ ਅਮਾਊਂਟ ਬਰਾਮਦ ਹੁੰਦੀ ਹੈ, ਨਸ਼ਾ ਕਰਦੇ ਨੇ। ਇਹ ਕੋਰਟ ਨੇ ਭੇਜਿਆ ਸੀ ਕਿ ਤੁਸੀਂ ਆਪਣਾ ਜਾਂ ਤਾਂ ਟਰੀਟਮੈਂਟ ਕਰਾ ਲਓ ਸਾਡੇ ਕੋਲੋਂ ਅਤੇ ਉਸ ਬੇਸ 'ਤੇ ਅਸੀਂ ਜੋ ਰਿਪੋਰਟ ਲਿਖ ਕੇ ਦੇਵਾਂਗੇ, ਤੁਹਾਨੂੰ ਉਸ ਤੋਂ ਇਮਿਊਨਿਟੀ ਮਿਲ ਜਾਏਗੀ।
ਹੂੰ
ਇਹ ਜਿਹੜੇ ਪੇਸ਼ੈਂਟ ਸੀਗੇ, ਅਸੀਂ ਪਹਿਲਾ ਹਫ਼ਤਾ ਅਸੀਂ ਇੱਥੇ ਡੀਟੋਕਸੀਫਿਕੇਸ਼ਨ ਸੈਂਟਰ 'ਚ ਰੱਖੇ ਨੇ, ਡੀ ਐਡਿਕਸ਼ਨ ਸੈਂਟਰ 'ਚ, ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰੀਹੈਬ ਸੈਂਟਰ ਭੇਜਿਆ ਸੀਗਾ।
ਹੂੰ
ਅਤੇ ਉਹਨਾਂ ਪੇਸ਼ੈਂਟਾਂ ਵਿੱਚੋਂ ਹੀ ਨੌ ਪੇਸ਼ੈਂਟ ਸੀਗੇ ਜਿਹੜੇ ਇੱਥੋਂ ਮਤਲਬ ਰਾਤ ਨੂੰ ਇਹਨਾਂ ਨੇ ਪਲੈਨਿੰਗ ਕੀਤੀ ਹੈ ਅਤੇ ਸਾਡੇ ਸਟਾਫ ਨੇ ਨਾਲ ਵੀ ਇਹਨਾਂ ਨੇ ਥੋੜ੍ਹਾ ਜਿਹਾ ਕੀਤਾ, ਹੱਥਾਪਾਈ ਕੀਤੀ ਹੈ, ਅਤੇ ਉੱਥੇ ਜਿਹੜਾ ਸੀਗਾ ਸ਼ੀਸ਼ਾ ਵਗੈਰਾ ਤੋੜ ਕੇ, ਬ੍ਰੇਕ ਕਰਕੇ ਉੱਥੋਂ ਇਹ ਨਿਕਲੇ ਨੇ।
ਹੂੰ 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 ਹੂੰ
ਨੌ ਵਿੱਚੋਂ ਸੱਤ ਪੇਸ਼ੈਂਟ ਸੀ ਜਿਹੜੇ ਅੰਡਰ ਟਰਾਇਲ ਸੀਗੇ ਕੋਰਟ ਵਾਲੇ ਅਤੇ ਦੋ ਪੇਸ਼ੈਂਟ ਸਾਡੇ ਨੋਰਮਲ ਸੀਗੇ।
ਹੂੰ
ਅਤੇ ਪੁਲਿਸ ਵੀ ਉੱਥੇ ਬਰਾਮਦ ਸੀ, ਉਸ ਟਾਈਮ ਹੈਗੀ ਸੀ, ਪ੍ਰੈਜੈਂਟ ਸੀਗੀ। ਦੋ ਪੇਸ਼ੈਂਟ, ਦੋ ਪੁਲਿਸ ਵਾਲੇ ਇਹਨਾਂ ਦੇ ਅਸੀਂ ਗਾਰਡ ਰੱਖੇ ਹੋਏ ਸੀ ਨਾਲ, ਉਹਨਾਂ ਦੇ ਵੀ ਇਹਨਾਂ ਨੇ ਫਿਜ਼ੀਕਲੀ ਕੀਤਾ, ਜਿਹਦੀ ਸੀ ਸੀ ਟੀ ਵੀ ਫੁਟੇਜ ਵੀ ਹੈਗੀ ਸਾਡੇ ਕੋਲ।
ਹੂੰ ਹੂੰ
ਅਤੇ ਇਹ ਚੀਜ਼ ਹੋਈ ਹੈ ਰਾਤ ਨੂੰ।
ਸਰ, ਜਿਹੜੇ ਕੈਦੀ ਦੱਸੇ ਜਾ ਰਹੇ, ਕੀ ਕੋਈ ਸੰਗੀਨ ਧਾਰਾਵਾਂ ਦੇ ਅੰਦਰ ਉਹਨਾਂ ਦੇ ਤਾਂ ਟਰਾਇਲ ਚੱਲ ਰਹੀ ਸੀ, ਕਿਸ ਤਰ੍ਹਾਂ ਦੇ ਮਾਮਲੇ ਦਰਜ ਸੀਗੇ?
ਇਹਨਾਂ 'ਤੇ ਜੀ ਐਨ ਡੀ ਪੀ ਐਸ ਦਾ ਹੀ ਐਕਟ ਚੱਲ ਰਿਹਾ ਸੀਗਾ, ਜਿਸ ਵਿੱਚ ਇਹ ਮਤਲਬ ਆਪ ਕੁਛ ਕੰਜ਼ਿਊਮ ਕਰਦੇ ਨੇ ਜਾਂ ਕੁਛ ਸਮਾਲ ਅਮਾਊਂਟ ਇਹਨਾਂ ਤੋਂ ਬਰਾਮਦ ਹੁੰਦੀ ਹੈ, ਉਸ ਅਧੀਨ ਆਏ ਸੀ।
ਹੂੰ ਕਿੰਨ ਕਿੰਨੀ ਏਜ ਦੇ ਸੀਗੇ ਸਾਰੇ?
ਇਹ ਅਪਰੋਕਸੀਮੇਟਲੀ ਵੀਹ ਤੋਂ ਪੱਚੀ ਸਾਲ ਦੇ ਵਿੱਚ ਸੀਗੇ ਜੀ।
ਠੀਕ ਹੈ। ਤਾਂ ਕਿਸ ਤਰ੍ਹਾਂ ਮਤਲਬ ਉਹਨਾਂ ਨੇ ਬ੍ਰੇਕ ਕੀਤਾ ਸ਼ੀਸ਼ੇ ਨੂੰ, ਕਿਸ ਤਰ੍ਹਾਂ ਜਿਹੜਾ ਉਹ ਪੂਰੀ ਘਟਨਾ?
ਇਹ ਇਹਨਾਂ ਨੂੰ ਖਾਣਾ ਦੇਣ ਲਈ ਅਸੀਂ ਜਦੋਂ ਗੇਟ ਖੋਲ੍ਹਿਆ ਤਾਂ ਆਈਡੀਆ ਮਤਲਬ ਕਹਿ ਲਓ ਅਠਾਰਾਂ ਵੀਹ ਪੇਸ਼ੈਂਟ ਇਕੱਠੇ ਬਾਹਰ ਭੱਜੇ ਨੇ, ਜਿਹਦੇ ਵਿੱਚ ਜਦੋਂ ਇਹਨਾਂ ਨੇ ਅਟੈਕ ਵੀ ਕੀਤਾ ਸਾਡੇ ਬੰਦਿਆਂ 'ਤੇ, ਅਤੇ ਸ਼ੀਸ਼ਾ ਤੋੜ ਕੇ ਨੌ ਕੁ ਪੇਸ਼ੈਂਟ ਭੱਜੇ ਨੇ।
ਹੂੰ
ਬਾਕੀਆਂ ਨੂੰ ਅਸੀਂ ਫਿਰ ਵੀ ਸਾਡੇ ਗਾਰਡ ਨੇ ਵੀ ਅਤੇ ਪੁਲਿਸ ਵਾਲਿਆਂ ਨੇ ਮਿਲ ਕੇ ਉਹਨਾਂ ਨੂੰ ਰੋਕ ਲਿਆ ਉੱਥੇ।
ਸਰ, ਕੀ ਉਹਨਾਂ ਦੇ ਪਰਿਵਾਰਾਂ ਨੂੰ ਇਤਲਾਹ ਲਾਈ ਗਈ ਹੈ ਪੁਲਿਸ ਵੱਲੋਂ?
ਹਾਂਜੀ, ਪਰਿਵਾਰ ਨੂੰ ਵੀ ਲਾਤੀ, ਅਸੀਂ ਪੁਲਿਸ ਵਾਲਿਆਂ ਨੂੰ ਵੀ ਲਿਖ ਕੇ ਦੇ ਦਿੱਤਾ ਹੋਇਆ ਕਿ ਆਹ ਇੰਸੀਡੈਂਸ ਹੋਇਆ।
ਹੂੰ
ਉਹਨਾਂ ਦੇ ਕੰਨੀਓ ਵੀ ਪੂਰੀ ਉਹ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਪੇਸ਼ੈਂਟ ਉਹਨਾਂ ਨੇ ਫਿਰ ਮਤਲਬ ਫੜ ਲਿਆ ਵਾਪਿਸ ਉਹਨਾਂ ਨੂੰ ਲੈ ਆਏ ਨੇ।
ਹੂੰ ਸਰ, ਹੁਣ ਤੱਕ ਕੋਈ ਇਨਫੋਰਮੇਸ਼ਨ ਹੈ ਵੀ ਕਿਸ ਤਰ੍ਹਾਂ ਜਿਹੜਾ ਕਿੱਥੇ ਕਿੱਥੇ ਜਾ ਰਹੇ ਨੇ, ਕੋਈ ਹੁਣ ਤੱਕ ਉਹਨਾਂ ਬਾਰੇ ਇਨਫੋਰਮੇਸ਼ਨ ਪਤਾ ਲੱਗੀ ਹੈ?
ਨਹੀਂ, ਉਹ ਪੁਲਿਸ ਵਾਲੇ ਆਪਣੇ ਲੈਵਲ 'ਤੇ ਕਰ ਰਹੇ ਨੇ, ਉਹਦੇ ਬਾਰੇ ਨਹੀਂ ਕੁਛ ਪਤਾ।
ਠੀਕ ਹੈ।
ਤੁਸੀਂ ਇੱਥੇ ਹਾਜ਼ਰ ਸੀ ਉਸ ਵਕਤ?
ਹਾਜ਼ਰ ਸੀਗੇ ਜੀ।
ਮਤਲਬ ਅ, ਜਦੋਂ ਇਹ ਕੰਮ ਮਤਲਬ ਹੋਇਆ ਤਾਂ ਤੁਸੀਂ ਉਸ ਵਕਤ ਕਿੱਥੇ ਸੀ ਸਰ?
ਇੱਥੇ ਜੀ, ਇੱਥੇ ਆ ਗਏ ਸੀ ਉਰੇ।
ਠੀਕ ਹੈ।
ਹਾਂ।
ਤੇ ਜਦੋਂ ਇਹ ਸ਼ੀਸ਼ਾ, ਤੁਸੀਂ ਇਸ ਜਗ੍ਹਾ ਤੇ ਬੈਠੇ ਤੇ ਸ਼ੀਸ਼ਾ ਤੋੜ ਕੇ ਗਾਇਬ ਹੋਏ ਨੇ, ਤਾਂ ਉਦੋਂ ਪਤਾ ਨਹੀਂ ਲੱਗਿਆ ਤੁਹਾਨੂੰ ਉਸ ਵਕਤ?
ਪਤਾ ਉਧਰੋਂ ਜਦੋਂ ਧੱਕੇ ਨਾਲ ਧੱਕੇ ਨਾਲ ਆਏ ਨੇ ਸਾਰੇ ਬੰਦੇ, ਕਦੋਂ ਰੋਟੀ ਖਾਣ ਲਈ ਉਹਨੂੰ ਗੇਟ ਖੋਲ੍ਹਿਆ, ਉਧਰੋਂ ਧੱਕੇ ਨਾਲ ਆ ਗਏ। ਇਹ ਹੋ ਗਏ ਪੰਜ ਛੇ ਬੰਦੇ ਇੱਧਰ ਨੂੰ ਨਿਕਲ ਗਏ, ਉਹ ਪੰਜ ਛੇ ਬੰਦੇ ਫੜ ਲਏ।
ਅੱਛਾ ਜੀ। ਪੁਲਿਸ ਕਰਮੀ ਕਿੰਨੇ ਸੀ ਟੋਟਲ ਔਨ ਡਿਊਟੀ?
ਤਿੰਨ।
ਤਿੰਨ। ਤੇ ਸਰ, ਕਿੰਨੇ ਬੰਦੇ ਫਰਾਰ ਹੋਏ ਨੇ ਜਿਹੜੇ ਹੋਏ ਨੇ?
ਇਹ ਹੈ, ਇਹ ਇਹਨਾਂ ਦਾ ਡਾਕਟਰ ਸਾਹਿਬ ਕੋਲ ਉਹ ਰਿਕਾਰਡ ਆ ਸਾਰਾ।
ਮਤਲਬ ਪੰਜ ਸੱਤ ਬੰਦੇ ਤੁਸੀਂ ਆਪ ਕਹਿ ਰਹੇ ਹੋ ਨਾ, ਵੀ ਜ਼ਿਆਦਾ ਵੀ ਸੀ ਜਾਂ ਪੰਜ ਸੱਤ ਸੀ?
ਪੰਜ ਸੱਤ ਬੰਦੇ ਤਾਂ ਅਸੀਂ ਇੱਧਰੋਂ ਫੜੇ ਨੇ।
ਠੀਕ ਹੈ।
ਹਾਂ।
ਠੀਕ ਹੈ, ਠੀਕ ਹੈ।
ਬਾਕੀ ਤਾਂ ਸੈਂਟਰ ਵਾਲੀ ਦੱਸ ਸਕਦੇ ਨੇ ਵੀ ਕੀ ਕਿੰਨਾ ਹਿਸਾਬ ਕਿਤਾਬ ਸੀ, ਕੀ ਗੱਲਬਾਤ।
ਠੀਕ ਹੈ, ਠੀਕ ਹੈ, ਠੀਕ ਹੈ ਜੀ।